ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੇ ਵੱਲੋਂ ਤਿੰਨ ਸਾਬਕਾ ਪ੍ਰਧਾਨ ਪਰਮਜੀਤ ਸਿੰਘ Sarna, ਹਰਵਿੰਦਰ ਸਿੰਘ Sarna ਤੇ ਮਨਜੀਤ ਸਿੰਘ ਜੀਕੇ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ। ਇਸ ਸੰਬੰਧੀ ਕਮੇਟੀ ਪ੍ਰਧਾਨ harmeetsinghkalka ਨੇ ਦੱਸਿਆ ਕਿ ਉਹਨਾਂ ਨੂੰ ਡਾਇਰੈਕਟਰ ਗੁਰਦੁਆਰਾ ਚੋਣਾਂ ਤੇ ਦਿੱਲੀ ਸਰਕਾਰ ਨੇ ਇਹਨਾਂ ਮੈਂਬਰਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਕਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਰੇ ਪੰਜਾਹ ਮੈਂਬਰਾਂ ਨੂੰ ਇਸ ਬਾਰੇ ਜਾਣੂ ਕਰਵਾਇਆ। harmeetsinghkalka ਦੇ ਦੱਸਣ ਮੁਤਾਬਕ ਅੱਜ ਜਨਰਲ ਇਜਲਾਸ ਸੱਦਿਆ ਗਿਆ ਸੀ, ਜਿਸ ਦੇ ਵਿੱਚ ਸਾਰੇ ਮੈਂਬਰਾਂ ਨੇ ਮੈਂਬਰਸ਼ਿਪ ਰੱਦ ਕਰਨ ਦਾ ਮਤਾ ਪਾਸ ਕਰ ਦਿੱਤਾ। ਹੁਣ ਮਤਾ ਦਿੱਲੀ ਸਰਕਾਰ ਨੂੰ ਭੇਜਿਆ ਜਾਣਾ ਹੈ। ਉਹਨਾਂ ਨੇ ਦੱਸਿਆ ਕਿ ਜਨਰਲ ਇਜਲਾਸ ਵਿੱਚ ਅਠੱਤੀ ਮੈਂਬਰ ਹਾਜ਼ਰ ਸਨ ਤੇ ਤਿੰਨ ਚੌਥਾਈ ਬਹੁਮਤ ਦੇ ਨਾਲ ਫੈਸਲਾ ਕਾਨੂੰਨ ਦੇ ਮੁਤਾਬਕ ਕੀਤਾ ਗਿਆ। ਹੋਰ ਕੀ ਕੁਝ ਕਹਿਣਾ ਸੀ harmeetsinghkalka ਦਾ, ਤੁਸੀਂ ਵੀ ਸੁਣੋ।
देखो, दिल्ली सिख गुरुद्वारा प्रबंधक कमेटी का आज स्पेशल जो इजलास बुलाया गया, क्योंकि पिछले कई समय से कुछ शिकायतें जो पेंडिंग पड़ी थी और उनके ऊपर अ, कार्रवाई ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਸਾਨੂੰ ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਤੋਂ ਵੀ ਆ ਰਿਹਾ ਸੀ, ਦਿੱਲੀ ਸਰਕਾਰ ਵੱਲੋਂ ਵੀ ਪ੍ਰੈਸ਼ਰ ਪਾਇਆ ਗਿਆ ਕਿ ਵੀ ਇਹਨਾਂ ਦੇ ਉੱਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਿਉਂਕਿ ਮੈਂਬਰ ਸਾਹਿਬਾਨ ਦੀ ਉਹ ਕੰਪਲੇਂਟਾਂ ਸੀ। ਔਰ ਉਹ ਕੰਪਲੇਂਟਾਂ ਦੇ ਬਾਅਦ ਅਸੀਂ ਜਿਸ ਵਕਤ ਉਹਦੀ ਸੰਗਿਆਨ ਲੈ ਕੇ ਉਹਦੀ ਰਿਪੋਰਟਸ ਸਾਰੇ ਦੇ ਸਾਰੇ ਪੰਜਾਹ ਮੈਂਬਰ ਜਿਹੜੇ ਇਸ ਵਕਤ ਜੀਵਿਤ ਹੈਗੇ ਆ, ਇਕਵੰਜਾ ਚੋਂ ਪੰਜਾਹ ਰਹਿ ਗਏ, ਪੰਜਾਹ ਦੇ ਪੰਜਾਹ ਮੈਂਬਰਾਂ ਨੂੰ ਇਹਦੀ ਰਿਪੋਰਟ ਭੇਜੀ ਗਈ ਕਿ ਪੜ੍ਹ ਕੇ ਇਹ, ਅ, ਤੁਸੀਂ ਪੜ੍ਹੋ ਔਰ ਇਹਦੇ ਉੱਤੇ ਕੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏ। ਔਰ ਇਹ ਸਰਦਾਰ ਮਨਜੀਤ ਸਿੰਘ ਜੀਕੇ, ਸਰਦਾਰ ਪਰਮਜੀਤ ਸਿੰਘ Sarna, ਸਰਦਾਰ ਹਰਵਿੰਦਰ ਸਿੰਘ Sarna ਉਹਨਾਂ ਨੂੰ ਵੀ ਭੇਜਿਆ ਗਿਆ ਕਿ ਵੀ ਤੁਹਾਡੇ ਉੱਤੇ ਇਹ ਇਲਜ਼ਾਮ ਲੱਗਦੇ ਨੇ, ਮਗਰ ਉਹਨਾਂ ਨੇ ਆਪਣੇ ਕਿਸੇ ਇਲਜ਼ਾਮਾਂ ਨੂੰ ਝੁਠਲਾਇਆ ਨਹੀਂ, ਉਹਨਾਂ ਨੇ ਉਹਨਾਂ ਨੂੰ ਡਿਨਾਈ ਨਹੀਂ ਕੀਤਾ, ਬਲ- ਬਲਕਿ ਹੋਰ ਅਨਾਪ ਸ਼ਨਾਪ ਅ, ਜਿਹੜੇ ਉਹ ਜਵਾਬ ਭੇਜੇ। ਉਸ ਤੋਂ ਬਾਅਦ ਸਾਡੇ ਮੈਂਬਰ ਸਾਹਿਬਾਨ ਦੇ ਚੋਂ ਅ, ਸਤਾਰਾਂ ਤੋਂ ਉੱਪਰ ਮੈਂਬਰਾਂ ਨੇ ਲਿਖਿਤ ਤੌਰ ਦੇ ਉੱਤੇ ਲਿਖ ਕੇ ਦਿੱਤਾ ਕਿ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਔਰ ਇਹ ਕਾਰਵਾਈ ਵਾਸਤੇ ਸਾਨੂੰ ਜਨਰਲ ਹਾਊਸ ਬੁਲਾਉਣਾ ਚਾਹੀਦਾ ਔਰ ਉਹਦੇ ਵਿੱਚ ਸਭ ਦਾ ਜੋ ਅ, ਨਿਸ਼ਚੈ ਨਿਰਣੇ ਹੋਏਗਾ, ਜੋ ਫੈਸਲਾ ਹੋਏਗਾ, ਅਸੀਂ ਉਹ ਸਾਰੇ ਮਿਲ ਕੇ ਕਰਾਂਗੇ। ਔਰ ਅਸੀਂ ਅੱਜ ਹਾਊਸ ਬੁਲਾਇਆ ਸੀ, ਉਹਦੇ ਵਿੱਚ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਫਿਰ ਮੌਕਾ ਦਿੱਤਾ ਸੀ ਕਿ ਤੁਸੀਂ ਆ ਕੇ ਆਪਣੀ ਗੱਲ ਇੱਥੇ ਰੱਖ ਸਕਦੇ ਹੋ। ਮਗਰ ਅੱਜ ਵੀ ਬੜੀ ਅਫਸੋਸ ਦੀ ਗੱਲ, ਕਿਉਂਕਿ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਇਹ ਭੱਜੇ ਹੋਏ ਨੇ ਸਾਰੇ ਦੇ ਸਾਰੇ, ਸਿਰਫ ਅ, ਦੂਸ਼ਣਬਾਜ਼ੀਆਂ ਕਰਨੀਆਂ, ਦੂਜਿਆਂ ਦੇ ਉੱਤੇ ਅ, ਦੋਸ਼ ਲਾਉਣ ਦੀਆਂ ਗੱਲਾਂ ਕਰਦੇ ਆ। ਸੋ ਅੱਜ ਵੀ ਉਹਨਾਂ ਨੇ ਇੱਥੇ ਆ ਕੇ ਆਪਣੀ ਹਾਜ਼ਰੀ ਨਾ ਭਰਦੇ ਹੋਏ ਸਾਰਿਆਂ ਨੇ ਉੱਥੇ ਅ, ਮੈਂਬਰ ਸਾਹਿਬ ਨੇ ਫਿਰ ਖੜੇ ਹੋ ਕੇ ਸਰਦਾਰ ਭੁਪਿੰਦਰ ਸਿੰਘ ਭੁੱਲਰ, ਬੀਬੀ ਰਣਜੀਤ ਕੌਰ ਜੀ, ਸਰਦਾਰ ਗੁਰਦੇਵ ਸਿੰਘ, ਸਰਦਾਰ ਇੰਦਰਜੀਤ ਸਿੰਘ ਮੋਂਟੀ, ਇਹਨਾਂ ਨੇ ਸਰਦਾਰ ਪਰਵਿੰਦਰ ਸਿੰਘ ਲੱਕੀ, ਸਾਰਿਆਂ ਨੇ ਇਹ ਗੱਲਾਂ ਰੱਖੀਆਂ ਕਿ ਇੱਕ ਜਿਹੜਾ ਮੋਰਲ ਐਪਟੀਟਿਊਡ ਹੈ ਕਿ ਤੁਸੀਂ ਅ, ਅ, ਜਿਹੜੀ ਹੈ ਅਮਾਨਤ ਦੀ ਖਿਆਨਤ ਦੀ ਗੱਲਾਂ ਕਰਦੇ ਹੋ ਔਰ ਇਹ ਜਿਹੜੀਆਂ ਗੁਰੂ ਘਰ ਦੇ ਵਿੱਚ ਜੋ ਲੋਕ ਦਸਵੰਧ ਦਾ ਪੈਸਾ ਦਿੰਦੇ ਆ, ਆਪਣਾ ਮੱਥਾ ਟੇਕਦੇ ਨੇ ਦਸ ਦਸ ਰੁਪਏ ਕਰਕੇ, ਉਹਨਾਂ ਨੂੰ ਤੁਸੀਂ ਨਿੱਜੀ ਤੌਰ ਦੇ ਉੱਤੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੋਂ ਇੱਥੋਂ ਚੈੱਕ ਲੈ ਕੇ ਜਾਣਾ। ਸਰਦਾਰ ਮਨਜੀਤ ਸਿੰਘ ਜੀਕੇ ਨੇ ਆਪਣੀ ਬੇਟੀ ਦੇ ਨਾਮ ਤੇ ਲਿਆ, ਹਰਵਿੰਦਰ ਸਿੰਘ Sarna ਔਰ ਪਰਮਜੀਤ ਸਿੰਘ Sarna ਨੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੇ ਲਿਆ।
ਸੋ ਇਹਦੇ ਇਹਦੇ ਧਿਆਨ ਰੱਖਦੇ ਹੋਏ ਸਾਰੇ ਹਾਊਸ ਨੇ ਪਾਸ ਕੀਤਾ ਕਿ ਇੱਕ ਐਸਾ ਮੈਸੇਜ ਜਾਣਾ ਚਾਹੀਦਾ ਕਿ ਕੋਈ ਮੈਂਬਰ ਅੱਜ ਤੋਂ ਬਾਅਦ ਜੁਰਅਤ ਨਾ ਕਰ ਸਕੇ ਕਿ ਉਹਨਾਂ ਬਈ ਦਿੱਲੀ ਕਮੇਟੀ ਦੇ ਵਿੱਚ ਰਹਿੰਦੇ ਹੋਏ ਇੱਥੇ ਦੇ ਖਜ਼ਾਨਿਆਂ ਵੱਲ ਨਜ਼ਰ ਪਾ ਸਕੇ, ਇਹਦੇ ਵੱਲ ਗੋਲਕਾਂ ਵੱਲ ਧਿਆਨ ਦੇ ਸਕੇ। ਸੋ ਸਾਰੇ ਮੈਂਬਰਾਂ ਨੇ ਇੱਕੋ ਫੈਸਲਾ ਲੈ ਕੇ ਇਹਨਾਂ ਨੂੰ ਅੱਜ ਪੂਰੀ ਬਿਲਕੁਲ ਮੁੱਢਲੀ ਮੈਂਬਰਸ਼ਿਪ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਹਾਊਸ ਕੋਲ ਅਧਿਕਾਰ ਹੈ ਐਕਟ ਦੇ ਹਿਸਾਬ ਦੇ ਨਾਲ, ਉਹਨਾਂ ਨੂੰ ਬਿਲਕੁਲ ਖਾਰਜ ਕਰਤਾ ਗਿਆ ਔਰ ਅਗਲਾ ਮਤਾ ਪਾਸ ਕੀਤਾ ਕਿ ਇਸ ਮਤੇ ਨੂੰ ਜਿਹੜਾ ਅੱਜ ਪਾਸ ਕੀਤਾ, ਇਹਨੂੰ ਕਾਰਵਾਈ ਲਈ ਦਿੱਲੀ ਸਰਕਾਰ ਨੂੰ ਭੇਜਿਆ ਜਾਏਗਾ।
क्या सर ये तीनों मेंबरों की जो मेंबरी है वो रद्द कर दी गई है और ये क्या कोई प्रावधान है जो गुरुद्वारा डायरेक्टर का कानून है?
ਮੈਂ ਮੈਂ ਬਿਲਕੁਲ ਇੱਕੋ ਗੱਲ ਪਹਿਲੇ ਹੀ ਗੱਲ ਕਰਤੀ ਹੈ ਕਿ ਇਹ ਮੈਂਬਰਸ਼ਿਪ ਬਿਲਕੁਲ ਕੈਂਸਲ ਕਰਤੀ ਗਈ ਹੈ ਔਰ ਇਹਦੀ ਪ੍ਰਾਵਧਾਨ ਐਕਟ ਦੇ ਵਿੱਚ ਹੈ ਕਿ ਤੇ ਤਿੰਨ ਫੋਰਥ ਆਫ ਦੀ ਜਿਹੜੀ ਮੈਜੋਰਟੀ ਚਾਹੀਦੀ ਹੈ ਔਰ ਤਿੰਨ ਫੋਰਥ ਮੈਜੋਰਟੀ ਅਠੱਤੀ ਮੈਂਬਰ ਉੱਥੇ ਹਾਜ਼ਰ ਸੀ, ਜਿਨ੍ਹਾਂ ਨੇ ਇਹਨਾਂ ਦੀ ਮੈਂਬਰੀ ਖਾਰਜ ਕਰਨ ਵਾਸਤੇ ਉੱਥੇ ਸਭ ਨੇ ਇੱਕਮਤ ਹੋ ਕੇ ਹੱਥ ਖੜੇ ਕੀਤੇ ਆ ਔਰ ਬਿਲਕੁਲ ਇਹਨਾਂ ਦੀ ਮੁੱਢਲੀ ਮੈਂਬਰਸ਼ਿਪ ਖਾਰਿਜ ਕਰਤੀ। ਔਰ ਅਸੀਂ ਇੱਕ ਐਗਜ਼ਾਮਪਲ ਕ੍ਰੀਏਟ ਕਰਾਂਗੇ ਕਿ ਨਾ ਕੋਈ ਇਸ ਗੁਰੂ ਘਰ ਵੱਲ ਚੋਰੀ ਵੱਲ ਦੇਖੇ ਔਰ ਨਾ ਕੋਈ ਇਹਨਾਂ ਦੀ ਹਿਮਾਇਤ ਕਰਨ ਵਾਲਾ ਜਿਹੜਾ ਵੀ ਕੋਈ ਆਏਗਾ, ਅਸੀਂ ਉਹਨਾਂ ਨੂੰ ਵੀ ਅੱਛੀ ਤਰੀਕੇ ਨਾਲ ਨਜਿੱਠਾਂਗੇ।
एसजीपीसी ने इसको अवैध बताया इस बैठक को और श्री अकाल तख्त साहिब के जत्थेदार भी कोई संदेश लेकर आए थे कि शताब्दी चल रही है, ऐसी बैठक जो है वो ना की जाए।
ਦੇਖੋ, ਅਕਾਲ ਤਖਤ ਸਾਹਿਬ ਕੇ ਮੁਝੇ ਤਾਂ ਕੋਈ ਸੰਦੇਸ਼ ਆਇਆ ਨਹੀਂ। ਧਾਮੀ ਸਾਹਿਬ ਕੀ ਜ਼ਰੂਰ ਕੱਲ ਇੱਕ ਮੈਂ ਮੀਡੀਆ ਕੇ ਰਾਹੀਂ ਕੁਝ ਭਾਈਆਂ ਨੇ ਮੇਰੇ ਸੇ ਸਵਾਲ ਵੀ ਪੁੱਛਿਆ ਸੀ, ਮਗਰ ਮੈਂ ਇੱਕ ਗੱਲ ਦੱਸ ਦਵਾਂ ਕਿ ਧਾਮੀ ਸਾਹਿਬ ਨੇ ਤਿੰਨ ਤਰੀਕ ਨੂੰ ਇਜਲਾਸ ਰੱਖਿਆ ਹੋਇਆ ਆਪਣੀ ਪ੍ਰਧਾਨਗੀ ਬਚਾਉਣ ਵਾਸਤੇ, ਤੇ ਉਹ ਵੀ ਕਿਆ ਖਾਰਿਜ ਕਰ ਰਹੇ ਨੇ। ਸੋ ਇਹ ਗੱਲਾਂ ਇੰਟਰਫੇਰੈਂਸ, ਔਰ ਧਾਮੀ ਸਾਹਿਬ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਜਿੱਥੇ ਧਾਰਮਿਕ ਮਸਲੇ ਹੋਣ, ਜਿੱਥੇ ਇਹ ਐਡਮਿਨਿਸਟ੍ਰੇਟਿਵ ਮਸਲੇ ਹੋਣ, ਉੱਥੇ ਅਕਾਲ ਤਖਤ ਨੂੰ ਇਨਵੋਲਵ ਨਹੀਂ ਕੀਤਾ ਜਾਂਦਾ। ਕਿੱਥੇ ਗੁਰੂ ਗ੍ਰੰਥ ਸਾਹਿਬ ਦੀ ਜਿੱਥੇ ਬੇਅਦਬੀਆਂ ਹੋਈਆਂ ਨੇ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਚੋਰੀ ਹੋਏ ਨੇ, ਉੱਥੇ ਜ਼ਰੂਰ ਅਕਾਲ ਤਖਤ ਸਾਹਿਬ ਨੂੰ ਇਨਵੋਲਵ ਕਰਨ। ਪੰਜਾਬ 'ਚ ਬਹੁਤ ਕੁਝ ਹੈਗਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਵਾਸਤੇ, ਜਿਹੜਾ ਅੱਜ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਉਹਨਾਂ ਨੇ ਅੱਜ ਹਿਦਾਇਤ ਦਿੱਤੀ ਹੈ, ਜਾਂ ਮੈਂ ਤਾਂ ਹਿਦਾਇਤੀ ਦੇ ਤੂੰ ਰੂਪੀ 'ਚ ਕਵਾਂਗਾ ਕਿ ਵਰਨਾ ਐਸਜੀਪੀਸੀ ਦਾ ਪ੍ਰਧਾਨ ਕਿਉਂ ਚਿੱਠੀ ਲਿਖੇਗਾ ਜਿਹੜਾ ਉਹਨਾਂ ਦਾ ਕੋਈ ਕੰਸਰਨ ਨਹੀਂ ਹੈ। ਉਹ ਹਾਲਾਂਕਿ ਉਨਕੀ ਉਹਨਾਂ ਦੀ ਵੀ ਡਿਊਟੀ ਬਣਦੀ ਸੀ ਕਿ ਉਹ ਆਪ ਦਿੱਲੀ ਕਮੇਟੀ ਦੇ ਮੈਂਬਰ ਨੇ, ਉਹਨਾਂ ਨੂੰ ਅੱਜ ਇਜਲਾਸ ਦੇ ਵਿੱਚ ਇੱਥੇ ਪ੍ਰੈਜ਼ੈਂਟ ਹੋਣਾ ਚਾਹੀਦਾ ਔਰ ਤਾਂ ਪਤਾ ਚੱਲਦਾ ਕਿ ਹਾਂ, ਇਹ ਬਿਲਕੁਲ ਬਾਇਸ ਨਹੀਂ ਨੇ ਔਰ ਸਾਰੇ ਇੱਕ ਪਾਸੇ ਇੱਕ ਅੱਖ ਨਾਲ ਸਾਰਿਆਂ ਨੂੰ ਦੇਖਦੇ।
कालका साहब, आपने कहा है कि सभी मेंबरों को न्योता दिया गया था, लेकिन एक मेंबर जो सो, जिनका नाम सोनू, वो लगातार आरोप लगाया, उन्होंने पहले उनको रोक लिया गया था और अंदर नहीं जाने दिया गया।
ਦੇਖੋ, ਮੀਟਿੰਗ ਮੀਟਿੰਗ ਸ਼ੁਰੂ ਦਾ ਹੋਣ ਦਾ ਇੱਕ ਪ੍ਰੋਸੀਜਰ ਹੁੰਦਾ, ਜਦ ਅਰਦਾਸ ਸ਼ੁਰੂ ਹੋ ਜਾਏ।
इस पर क्या?
ਅਰਦਾਸ ਸ਼ੁਰੂ ਹੋ ਜਾਏ ਤੇ ਮੈਂ ਵੀ ਨਹੀਂ ਅੰਦਰ ਜਾ ਸਕਦਾ। ਇਸ ਕਰਕੇ ਸੋਨੂ ਜੀ ਨੂੰ ਇਹ ਭੁਲੇਖਾ ਹੈ, ਜਦ ਅਰਦਾਸ ਸ਼ੁਰੂ ਹੋ ਜਾਏ, ਹੁਕਮਨਾਮਾ ਲਿਆ ਰਿਹਾ, ਉਸ ਉਨੀ ਦੇਰ ਵਾਸਤੇ ਉਹਨਾਂ ਨੂੰ ਰੋਕਿਆ ਗਿਆ, ਵਰਨਾ ਤੇ ਅਸੀਂ ਇਨਵਾਈਟ ਕੀਤਾ। ਜਦੋਂ ਅੰਦਰ ਆਏ ਨੇ, ਮੇਰੇ ਨਾਲ ਆ ਕੇ ਬੈਠੇ ਆ, ਆ ਕੇ ਮੈਨੂੰ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਚਿੱਠੀ ਫੜਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਈ ਮੈਨੂੰ ਜਥੇਦਾਰ ਸਾਹਿਬ ਖੁਦ ਮੇਲ ਭੇਜ ਦੇਣ, ਡਾਇਰੈਕਟ ਭੇਜ ਦੇਣ, ਬਈ ਇਹ ਕੋਈ ਦਿੱਲੀ ਕਮੇਟੀ ਦਾ ਚੁਣਿੰਦਾ ਮੈਂਬਰ ਹੈ, ਕੋਈ ਡਾਕੀਆ ਥੋੜੀ ਹੈ। ਔਰ ਨਾਲ ਅਕਾਲ ਤਖਤ ਸਾਹਿਬ ਦੀ ਆਪਣੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ, ਉਹਨਾਂ ਦੇ ਸੈਕਟਰੀਏਟ ਤੋਂ ਕੋਈ ਆਏ, ਅਸੀਂ ਉਹਦਾ ਸਤਿਕਾਰ ਕਰਾਂਗੇ, ਮਗਰ ਸਾਡੇ ਆਪੋਜੀਸ਼ਨ ਦਾ ਰੋਲ ਅਪਣਾਉਣ ਵਾਲੇ ਮੈਂਬਰਾਂ ਨੂੰ ਬਿਲਕੁਲ ਨਾਲ ਨਹੀਂ ਰੱਖਾਂਗੇ।
कालका साहब, आपने कहा है कि एक तिहाई बहुमत होता है तो सदस्यता, दो
ਦੋ ਤਿਹਾਈ।
ਦੋ ਤਿਹਾਈ, ਦੋ ਤਿਹਾਈ।
तिहाई अगर बहुमत होता है तो सदस्यता रद्द होती है। एक क्या ऐसा भी कोई कानून है कि, कि वो कोई मेंबर है दिल्ली कमेटी का, अगर उसके परिवार को किसी को नौकरी मिलेगी तो उनकी सदस्यता भी रद्द हो सकती है?
देखो, ऐसा कोई प्रावधान नहीं है और अगर ऐसा कोई प्रावधान है तो जो ड्यू कोर्स से लाइन पे आया, उनके भी शिकायत ले आए, हम उसके ऊपर भी कार्रवाई कर देंगे। सो ऐसा कोई अभी प्रावधान नहीं है। अगर कोई होगा, क्योंकि मैंने इतनी स्टडी इसके एक्ट के ऊपर ये नहीं किया, मैं तो जब अभी तो चोरों को पकड़ने पे लगा हूं। अभी कोई अगर बेनिफिट दे रहा है अपने परिवार को इसके ऊपर, तो जरूर उसके ऊपर भी कार्रवाई करेंगे। जिस प्रोसेस से ये आया है, हमें गुरुद्वारा डायरेक्टर इलेक्शन से वहां से भेज दें, हम इसके ऊपर भी कार्रवाई करेंगे।